ਖਬਰ ਤੁਹਾਨੂੰ ਸਾਂਝੀ ਕਰਦੇ ਪਏ, ਤੁਹਾਨੂੰ ਦੱਸੀਏ ਕਿ ਜਿੱਥੇ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ, ਪਰ ਦੱਸਾਂਗੇ ਜਿੱਥੇ ਪੰਜਾਬ ਦੇ ਅੱਠਾਂ ਜ਼ਿਲ੍ਹਿਆਂ ਦੇ ਵਿੱਚੋਂ ਜਿਹੜਾ ਇੱਕ ਜ਼ਿਲ੍ਹਾ ਪਠਾਨਕੋਟ ਦੇ ਸਮੇਂ ਅਸੀਂ ਕੋਲੀਆਂ 'ਚ ਖੜੇ ਹਾਂ, ਜਿੱਥੇ ਕੋਲੀਆਂ ਦੇ ਵਿੱਚ ਤੁਹਾਨੂੰ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ। ਰਾਵੀ ਦਰਿਆ ਦਾ ਜਿਹੜਾ ਵਹਾਅ ਨਾ ਵੱਧ ਕੇ ਜਿਹੜਾ ਕਿ ਬਿਲਕੁਲ ਸੜਕ ਦੇ ਪਾਸੇ ਵੀ ਜਿਹੜਾ ਵਹਾਅ ਵੱਧ ਚੁੱਕਿਆ, ਪਰ ਲਗਾਤਾਰ ਦੇਖੋ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਤੇ ਪ੍ਰਸ਼ਾਸਨ ਅਧਿਕਾਰੀਆਂ ਪਾਸੇ ਜਾ ਕੇ ਜਿਹੜਾ ਇੱਥੇ ਬੰਨ੍ਹ ਮਾਰਿਆ ਜਾਇਆ ਕਰਦਾ ਹੈ। ਪਰ ਮੈਂ ਬਿਲਕੁਲ ਤੁਹਾਨੂੰ ਲਗਾਤਾਰ ਤਸਵੀਰਾਂ HULCHAL PUNJAB ਦੇ ਉੱਪਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ। ਜਿਹੜਾ ਕਿ ਦੱਸਿਆ ਕਿਹਾ ਜਾਂਦਾ ਕਿ ਇਹ ਦਰਿਆ ਕਾਫੀ ਸੀ, ਪਰ ਜਿਹੜਾ ਪਾਣੀ ਦੇ ਵਹਾਅ ਨਾਲ ਜਿਹੜਾ ਬਿਲਕੁਲ ਸੜਕ ਦੇ ਨਾਲ ਵੀ ਆ ਲੱਗਿਆ, ਪਰ ਇਹ ਵੀ ਦੱਸਾਂਗੇ, ਪਰ ਜੇ ਸੂਤਰਾਂ ਦੀ ਮੰਨੀਏ ਅਸੀਂ ਜਿਹੜੀ ਜਾਨੀ ਨੁਕਸਾਨ ਦੀ ਜਿਹੜੀ ਇਹ ਸੂਚਨਾ ਮਿਲਦੀ ਪਈ ਹੈ। ਪਰ ਚਲੋ ਉੱਥੇ ਜਿਹੜੇ ਕਿ ਲੋਕਾਂ ਪਾਸੋਂ ਸਮੇਂ ਜਿਹੜੇ ਅਧਿਕਾਰੀਆਂ ਪਾਸੋਂ ਉੱਥੇ ਲਗਾਤਾਰ ਜਿਹੜੇ ਮਿੱਟੀ ਦੇ ਗੱਟੇ ਭਰ ਭਰ ਕੇ ਇੱਥੇ ਬੰਨ੍ਹ ਮਾਰਿਆ ਜਾਇਆ ਕਰਦਾ ਕਿ ਜੇ ਕਿ ਕੱਲ੍ਹ ਨੂੰ ਫਿਰ ਬਰਸਾਤ ਹੋਵੇ ਜਾਂ ਪਿੱਛੋਂ ਪਾਣੀ ਆਵੇ ਕਿ ਜਿਹੜਾ ਪਿੰਡ ਨੂੰ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ। ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਅਧਿਕਾਰੀਆਂ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀਰ ਸਨੋਤਰਾ, HULCHAL PUNJAB DEE, Pathankot.
ਪ੍ਰਬੰਧ ਇਹ ਜੀ, ਪਿਛਲੇ ਦਿਨਾਂ ਵਿੱਚ 28 ਤਰੀਕ ਨੂੰ ਪਾਣੀ ਆਇਆ ਹੈਗਾ, ਉਹਦੇ ਪਾਣੀ ਦੇ ਫਲੋ ਕਰਕੇ ਜਿਹੜੇ ਰਾਵੀ ਦੇ ਕੁਝ ਕੰਢੇ ਡੈਮੇਜ ਹੋ ਗਏ ਸੀਗੇ, ਠੀਕ ਹੈ ਜੀ। ਉਹਨਾਂ ਦੀ ਪ੍ਰੋਟੈਕਸ਼ਨ ਲਈ ਹੁਣ ਅਸੀਂ ਜਿਹੜੇ ਸੀਮੈਂਟ ਦੇ ਗੱਟੇ ਹੈਗੇ ਨਾਲ ਮਿੱਟੀ ਦੇ ਨਾਲ ਭਰ ਕੇ ਲਾ ਰਹੇ ਹਾਂ, ਠੀਕ ਹੈ ਜੀ, ਤੇ ਤਾਂ ਕਿ ਜੇ ਇਨ ਫਿਊਚਰ ਪਾਣੀ ਵੱਧਦਾ ਹੈਗਾ ਤਾਂ ਦੁਬਾਰਾ ਕੋਈ ਡੈਮੇਜ ਨਾ ਹੋਵੇ।
ਇਹ ਕਿਹੜਾ ਡਿਪਾਰਟਮੈਂਟ ਜਿਹੜਾ ਹੈ, ਕਿਹੜਾ ਕਿਹੜਾ ਇੱਥੇ ਕੰਮ?
ਤੇ ਵਾਟਰ ਰਿਸੋਰਸ ਡਿਪਾਰਟਮੈਂਟ ਕੰਮ ਕਰ ਰਿਹਾ ਜੀ। ਹਾਂਜੀ।